ਦੋਸਤੋ, ਉੱਨੀ ਸੌ ਸਤਾਨਵੇਂ ਦੇ ਵਿੱਚ ਮੂਵੀ ਆਈ ਸੀ ਬਾਰਡਰ। ਨੱਬੇ ਦੇ ਜਿਹੜੇ ਹੈਗੇ ਨੇ ਉਹਨਾਂ ਨੂੰ ਤਾਂ ਚੰਗੀ ਤਰ੍ਹਾਂ ਪਤਾ ਹੋਣਾ ਥੀਏਟਰ ਦੇ ਵਿੱਚ ਕਿੱਦਾਂ ਗਾਹ ਪਿਆ ਸੀ ਇੰਡੀਆ ਦੇ। ਅਤੇ ਫਿਲਮ ਦੇ ਵਿੱਚ ਸੰਨੀ ਦਿਓਲ, ਅਕਸ਼ੇ ਖੰਨਾ, ਸੁਨੀਲ ਸ਼ੈਟੀ, ਜੈਕੀ ਸ਼ਰੋਫ ਇਹ ਸਟਾਰ ਕਾਸਟ ਸੀਗੀ। ਹੋਰ ਵੀ ਕਾਫੀ ਐਕਟਰ ਸੀ ਜਿਨ੍ਹਾਂ ਦਾ ਬਹੁਤ ਵਧੀਆ ਰੋਲ ਸੀ, ਪਰ ਉਹ ਮੂਵੀ ਜਿਹੜੀ ਡਾਇਰੈਕਟ ਕੀਤੀ ਸੀ ਉਹ ਕੀਤੀ ਸੀ ਜੇ ਪੀ ਦੱਤਾ ਨੇ। ਅਤੇ ਜਿਹੜੀ ਆਹ ਵਾਲੀ ਬਾਰਡਰ ਆ ਇਹ ਡਾਇਰੈਕਟ ਕਰ ਰਹੇ ਨੇ ਆਪਣੇ ਪੰਜਾਬੀ ਡਾਇਰੈਕਟਰ ਅਨੁਰਾਗ ਸਿੰਘ। ਬਾਕੀ ਇਹਦੇ ਵਿੱਚ ਦਿਲਜੀਤ ਨੂੰ ਛੱਡ ਕੇ ਜਾਂ ਸੰਨੀ ਦਿਓਲ ਨੂੰ ਛੱਡ ਕੇ ਦੋ ਐਕਟਰ ਲਏ ਨੇ, ਇੱਕ ਵਰੁਣ ਧਵਨ ਲਿਆ, ਇੱਕ ਲਿਆ ਆ ਹਾਂ ਅਹਾਨ ਅਹਾਨ ਸੁਨੀਲ ਸ਼ੈਟੀ ਦਾ ਮੁੰਡਾ ਆ ਉਹ ਅਹਾਨ ਸ਼ੈਟੀ, ਸ਼ਾਇਦ ਇਹੀ ਨਾਮ ਆ ਉਹਦਾ। ਚਲੋ ਸੰਨੀ ਦਿਓਲ ਅਤੇ ਦਿਲਜੀਤ ਇਹ ਤਾਂ ਠੀਕ ਆ ਵੀ, ਬਾਕੀ ਵਰੁਣ ਧਵਨ ਜਦੋਂ ਨਾਮ ਆਉਂਦਾ ਆ ਨਾ, ਚਲੋ ਮਿਕਸ ਜਿਹਾ ਹੋ ਜਾਂਦਾ ਕੰਮ ਵੀ ਇਹ ਜਾਂ ਫਾਹਾ ਵੱਡੂ ਫਿਲਮ ਦੇ ਵਿੱਚ, ਕਿਉਂਕਿ ਜਿਹੜੀ ਪਹਿਲਾਂ ਵਾਲੀ ਬਾਰਡਰ 'ਤੇ ਸੀਗੀ ਉਹ ਅਸੀਂ ਦੇਖੀ ਸੀਗੀ, ਵੀਹ ਸੀ ਆਰ ਹੁੰਦੇ ਸੀ, ਮੈਂ ਥੀਏਟਰ ਦੇ ਵਿੱਚ ਨਹੀਂ ਦੇਖੀ, ਛੋਟੇ ਹੁੰਦੇ ਸੀ ਵੀ ਸੀ ਆਰ 'ਤੇ ਦੇਖੀ ਸੀ। ਘੈਂਟ ਮੂਵੀ ਸੀ ਅਤੇ ਵਾਰ ਵਾਰ ਦੇਖੀ ਹੋਊਗੀ, ਕਾਫੀ ਵਾਰ ਦੇਖੀ ਹੋਣੀ ਜਦੋਂ ਵੀ ਆਉਂਦੀ ਹੁੰਦੀ ਸੀ ਫਿਲਮ ਇਹ। ਉਹਦੇ ਗਾਣੇ ਬੜੇ ਸੋਹਣੇ ਸੀਗੇ। ਬਾਕੀ ਦੇਖੋ ਅਨੁਰਾਗ ਸਿੰਘ ਜੀ ਨੇ ਕੀ ਮਤਲਬ ਕਿੱਦਾਂ ਦੀ ਬਣਾਈ ਹੋਊਗੀ ਬਾਰਡਰ ਜਿਹੜੀ ਆਉਣ ਵਾਲੀ ਆ, ਸੰਨੀ ਦਿਓਲ, ਦਿਲਜੀਤ ਅਤੇ ਵਰੁਣ ਧਵਨ, ਅਹਾਨ ਸ਼ੈਟੀ ਦੀ। ਬਾਕੀ ਕਮੈਂਟ ਕਰਕੇ ਦੱਸਿਓ ਕਿ ਇਹਨਾਂ ਦੀ ਜਿਹੜੀ ਸਟਾਰ ਕਾਸਟ ਲਈ ਹੈ ਇਹ ਵਧੀਆ, ਵਰੁਣ ਧਵਨ ਜਾਂ ਅਹਾਨ ਸ਼ੈਟੀ, ਕਿੱਦਾਂ ਲੱਗੀ ਸਟਾਰ ਕਾਸਟ? ਪਿਛਲੀ ਸਟਾਰ ਕਾਸਟ ਤਾਂ ਬਹੁਤ ਵਧੀਆ ਸੀਗੀ। ਬਾਕੀ ਕਮੈਂਟ ਕਰਕੇ ਦੱਸੋ। ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।